ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਮਹਿੰਗੇ ਸ਼ਬਦ ਜਿਹੜੇ ਨੇ ਉਹਨਾਂ ਦੇ ਜੋ ਉਚਾਰਨ ਨੇ ਸਿੱਖ ਰਹੇ ਹਾਂ, ਤੇ ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਜੋ ਪੰਜ ਸੌ ਸੈਂਤੀ ਅੰਗ ਤੇ ਆਉਂਦਾ ਹੈ, ਬਿਹਾਗੜਾ ਰਾਗ ਹੈ। ਇੱਕ ਓੰਕਾਰ, ਇੱਕ ਓੰਕਾਰ, ਇਸ ਤਰ੍ਹਾਂ ਬੋਲਣਾ, ਏਕਮਕਾਰ ਨਹੀਂ ਕਹਿਣਾ। ਇਸ ਦਾ ਉਚਾਰਨ ਅਸੀਂ ਪੰਜ ਬਾਣੀਆਂ ਦੀ ਸੰਥਿਆ ਕੀਤੀ ਹੈ, ਉਸ ਦੇ ਵਿੱਚ ਦੱਸਿਆ ਹੋਇਆ ਹੈ। ਸਾਰੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਵੱਖੋ ਵੱਖੋ ਭਾਗ ਬਣੇ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਇੱਕ ਓੰਕਾਰ ਸਤਿਨਾਮ, ਸਤਨਾਮ ਨਹੀਂ ਕਹਿਣਾ, ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ ਘਰ ਦੂਜਾ। ਹੁਣ ਧਿਆਨ ਰੱਖਣਾ ਸੰਗਤ ਜੀ, ਘਰ ਦੋ ਨਹੀਂ ਕਹਿ ਦੇਣਾ, ਘਰ ਦੂਜਾ ਉਚਾਰਨ ਕਰਨਾ। ਦੂਤਣ ਸੰਗਰੀਆ ਭੁਯੰਗਣ ਬਸਰੀਆ। ਹੁਣ ਇਸ ਦਾ ਜਿਹੜਾ ਉਚਾਰਨ ਹੈ ਸੰਗਤ ਜੀ, ਸੰਘਰੀਆ ਨਹੀਂ ਕਹਿ ਦੇਣਾ, ਐੜਾ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਦੂਤਣ ਸੰਗਰੀਆ, ਸੰਗਰੀ ਬੋਲ ਕੇ ਪੂਰਾ ਤੇ ਐੜੇ ਕੰਨਾ ਇਹ ਵੱਖਰਾ ਸੰਬੰਧਕ ਲਾ ਕੇ ਉਚਾਰਨ ਕਰਨਾ, ਸੰਘਰੀਆ ਨਹੀਂ ਕਹਿਣਾ, ਸੰਗਰੀਆ। ਭੁਯੰਗਨ ਭੁਯੰਗਨ ਬਸਰੀਆ, ਐੜਾ ਵੱਖਰਾ ਲਾਉਣਾ। ਅਨਕ ਉਪਰੀਆ, ਇਹਨੂੰ ਉਪਰੀਆ ਪੜ੍ਹਨਾ, ਉਪਰੀਆ ਨਹੀਂ ਕਹਿਣਾ, ਉਪਰੀਆ ਜਿਹੜਾ ਊੜੇ ਔਂਕੜੇ ਸੰਬੰਧਕ ਲਾ ਕੇ ਉਚਾਰਨ ਕਰਨਾ, ਉਪਰੀਆ। ਤੋ ਮੈਂ ਹਰ ਹਰ ਕਰੀਆ, ਤੋ ਸੁਖ ਤੋ ਸੁਖ ਸਹਿਜਰੀਆ। ਇਸ ਦਾ ਜਿਹੜਾ ਉਚਾਰਨ ਹੈ ਸੰਗਤ ਜੀ, ਐੜਾ ਜਿਹੜਾ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ। ਤੋ ਸੁਖ ਸਹਿਜਰੀਆ, ਸਹਿਜਰੀ, ਸਹਿਜਰੀ ਇਕੱਠਾ ਬੋਲ ਦੇਣਾ ਤੇ ਐੜੇ ਕੰਨਾ ਇਹ ਵੱਖਰਾ ਕਰ ਦੇਣਾ। ਸਹਿਜਰੀਆ, ਸਹਿਜਰੀਆ ਨਹੀਂ ਕਹਿਣਾ। ਜੇ ਸਹਿਜਰੀਆ ਕਹਿੰਦੇ ਫਿਰ ਐੜਾ ਸੰਬੰਧਕ ਨਹੀਂ ਲੱਗਦਾ, ਐੜਾ ਵੱਖਰਾ ਕਰ ਦੇਣਾ ਤੇ ਸਹਿਜਰੀ ਇਕੱਠਾ ਕਰ ਦੇਣਾ। ਸਹਿਜਰੀ ਆ ਰਹਾਉ। ਮਿੱਥਣ ਮੋਹਰੀਆ, ਇਹ ਵੀ ਐੜਾ ਸੰਗਤ ਜੀ ਵੱਖਰਾ ਕਰਨਾ ਹੈ, ਸੰਬੰਧਕ ਲਾਉਣਾ ਹੈ। ਮਿੱਥਣ ਮੋਹਰੀਆ, ਮੋਹਰੀਆ ਨਹੀਂ ਕਹਿ ਦੇਣਾ, ਮੋਹਰੀਆ, ਮੋਹਰੀਆ। ਅਨ ਕੋ ਅਨ ਕੋ ਮੇਰੀਆ ਇਕੱਠਾ ਹੀ ਪਾਠ ਹੈ। ਅਨ ਕੋ ਮੇਰੀਆ ਵਿੱਚ ਘੁੰਮਣ ਘਿਰੀਆ, ਵਿੱਚ ਘੁੰਮਣ ਘਿਰੀਆ ਸਗਲ। ਤੇ ਇਸ ਦਾ ਜਿਹੜਾ ਪਾਠ ਹੈ ਬਟਰੀਆ ਬੋਲਣਾ ਸੰਗਤ ਜੀ, ਬੱਬਾ ਇਹ ਵੱਖਰਾ ਕਰ ਦੇਣਾ ਤੇ ਟਰੀਆ ਵੱਖਰਾ ਕਰ ਦੇਣਾ। ਬਟਰੀਆ, ਬਟਰੀਆ ਨਹੀਂ ਕਹਿਣਾ ਕਿ ਜੇ ਆਪਾਂ ਇਕੱਠਾ ਬੋਲਦੇ ਫਿਰ ਬਟਰੀਆ ਬਣਦਾ ਹੈ, ਪਰ ਜਿਹੜਾ ਸੰਬੰਧਕ ਲਾ ਕੇ ਉਚਾਰਨ ਕਰਾਂਗੇ, ਬੱਬਾ ਵੱਖਰਾ ਕਰਾਂਗੇ, ਬਟਰੀਆ, ਫਿਰ ਸ਼ੁੱਧ ਉਚਾਰਨ ਹੋਵੇਗਾ ਬਟਰੀਆ। ਸਗਲ ਬਟਰੀਆ ਬਿਰਖ ਇਕ ਤਰੀਆ, ਬਹੁ ਬਿਧ ਪਰੀਆ ਥਿਰ ਸਾਧ ਸਫਰੀਆ। ਹੁਣ ਇਹ ਜਿਹੜਾ ਪਾਠ ਹੈ ਸਫਰੀਆ, ਇਹ ਵੀ ਐੜਾ ਜਿਹੜਾ ਵੱਖਰਾ ਲਾ ਦੇਣਾ। ਸਫਰੀਆ, ਸਫਰੀਆ ਇਸ ਤਰ੍ਹਾਂ ਉਚਾਰਨ ਕਰਨਾ ਹੈ। ਥਿਰ ਸਾਧ ਸਫਰੀਆ ਜਹ ਕੀਰਤਨ ਹਰੀਆ, ਜਹ ਕੀਰਤਨ ਹਰੀਆ। ਤੇ ਅੱਗੇ ਜਿਹੜਾ ਸ਼ਬਦ ਆਇਆ ਨਾਨਕ ਸਰਨਰੀ ਆ, ਸਰਨਰੀ ਆ, ਐੜਾ ਇਹ ਸੰਬੰਧਕ ਲਾਉਣਾ ਹੈ, ਸਰਨਰੀਆ ਨਹੀਂ ਕਹਿਣਾ, ਕਿਉਂਕਿ ਆਮ ਹੀ ਸੰਗਤ ਇਸ ਨੂੰ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਉਹ ਇਕੱਠਾ ਹੀ ਉਚਾਰਨ ਕਰ ਜਾਂਦੀਆਂ ਸਹਿ ਨਰੀਆ, ਸਹਿ ਨਰੀਆ ਪਾਠ ਨਹੀਂ ਉਚਾਰਨ ਕਰਨਾ, ਸਹਿ ਨਰੀ ਆ, ਸਹਿ ਨਰੀ ਆ। ਕਿ ਜਿਹੜਾ ਸਰ ਨਰੀਆ ਪਾਠ ਜਿਹੜਾ ਸੱਸਾ ਰਾਰਾ ਨਾ ਰਾਰੇ ਬਿਹਾਰੀ ਸਰ ਨਰੀ, ਇਹ ਇਕੱਠਾ ਹੈ ਤੇ ਐੜਾ ਜਿਹੜਾ ਇਹ ਵੱਖਰਾ ਕਰ ਦੇਣਾ, ਇਹ ਇਕੱਲਾ ਬੋਲਣਾ, ਸਰ ਨਰੀ ਆ, ਸਰ ਨਰੀਆ ਉਚਾਰਨ ਕਰਨਾ। ਹਰੀਆ ਸਫਰੀਆ, ਇਹ ਵੀ ਸਫਰੀਆ ਐੜਾ ਵੱਖਰਾ ਹੈ, ਇਹ ਇਕੱਠਾ ਪਾਠ ਹੈ, ਇਹ ਸਰ ਨਰੀਆ ਐੜਾ ਵੱਖਰਾ ਹੈ, ਸੰਬੰਧਕ ਲਾ ਕੇ ਉਚਾਰ, ਉਂਝ ਪਾਠ ਇਕੱਠਾ ਹੈ ਪਰ ਜਿਹੜਾ ਐੜਾ ਵੱਖਰਾ ਇਕੱਲਾ ਬੋਲਣਾ ਸਰ ਨਰੀਆ। ਸੋ ਸੰਗਤ ਜੀ, ਇਸ ਪਾਵਨ ਪਵਿੱਤਰ ਦਾ ਸ਼ਲੋਕ ਦਾ ਆਪ ਜੀ ਨੇ ਉਚਾਰਨ ਸਿੱਖਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।